ਦੇ ਨਾਲ ਕਾਫੀ ਜਿਹੜਾ ਉਹਨਾਂ ਦਾ ਵਿਵਾਦ ਹੋਇਆ ਸੀ, ਤਾਂ ਅੱਜ ਉਹ ਇੱਥੇ ਪਹੁੰਚੇ ਨੇ। ਨਾਲ ਉਹਨਾਂ ਦੇ ਜਿਹੜਾ ਕਾਫੀ ਲੋਕਾਂ ਤੇ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ, ਤਾਂ ਹੁਣ ਇਸ ਨੂੰ ਕਿਹਾ ਜਾ ਰਿਹਾ ਕਿ ਜਾਤੀ ਰੰਜਿਸ਼ ਦੇ ਨਾਲ ਜਿਹੜਾ ਇਸ ਤਰ੍ਹਾਂ ਮਾਮਲਾ ਹੋਇਆ, ਤਾਂ ਉਸ ਨੂੰ ਲੈ ਕੇ ਅੱਜ ਨੈਸ਼ਨਲ ਐਸਸੀ ਨੈਸ਼ਨਲ ਕਮਿਸ਼ਨ ਦੇ ਸਾਬਕਾ ਚੇਅਰਮੈਨ ਪਿੰਡ ਦੇ ਬੰਦੇ ਜੀ
ਸਾਰਾ ਦੱਸਣਗੇ, ਦੱਸੋ।
ਇੱਧਰ ਗੱਲ ਬਾਈ,
ਇੱਧਰ ਗੱਲ।
ਗਰੀਬ ਬੰਦੇ ਆ, ਠੀਕ ਹੈ, ਤੇ ਸਾਡਾ ਮੁੰਡੇ ਧੱਕਾ ਹੋ ਰਿਹਾ ਜੀ। ਪਹਿਲੀ ਵਾਰੀ ਆ ਚਾਂਸ ਖੇਡਿਆ ਸੀ ਤੇ ਪਹਿਲੀ ਵਾਰੀ ਸਾਨੂੰ ਇਹਨੇ ਜੰਗ ਨਹੀਂ ਜਿੱਤਣ ਦਿੱਤਾ, ਜਿਹੜਾ ਸਾਡਾ ਨੁਕਸਾਨ ਕਰਿਆ। ਹੁਣ ਤੁਹਾਨੂੰ ਅੰਦਰ ਵਿਖਾ ਜਿਹੜਾ ਖੋਲ ਕੇ, ਸਾਡੇ ਕੋਲ ਚਾਬੀਆਂ ਹੈ ਨੇ, ਐਡਾ ਨੁਕਸਾਨ ਕਰਿਆ ਭਾਜੀ। ਭੁੱਲ ਤੋੜ ਇੱਕ ਦਿਨ ਜੀ ਦਸ ਘਰੇ ਤੋੜ ਭੰਨ ਹੋਈ ਹੈ।
ਤੋੜ ਭੰਨ ਕੀਤੀ ਸਰਕਾਰ?
ਵਾਈਡ ਇੱਧਰ ਲੈ ਯਾਰ।
ਦਸ ਘਰਾਂ ਦੀ ਤੋੜ ਭੰਨ ਕਰੀ ਹੈ ਜੀ। ਇਹ ਇਹ ਬੰਦੇ ਨੇ ਕਰਵਾਈ ਹੈ, ਸਾਡੇ ਦੋ ਤਰ੍ਹਾਂ ਬੰਦਿਆਂ ਨੇ ਬਸ। ਇਹ ਦੋ ਗੁਆਂਢੀ ਆ ਸਾਡੇ, ਇੱਕ ਉਹ ਆ ਜੀ। ਇਹ ਦੋ ਤਿੰਨ ਬੰਦੇ ਆ ਜਿਹੜੇ ਸਾਡੇ।
ਸ਼ੁਰੂ ਕਿੱਥੋਂ ਪਤਾ ਨਹੀਂ ਕੋਣ ਹੈ।
ਇੱਥੋਂ ਸ਼ੁਰੂ ਹੋਇਆ ਸੀ ਜੀ ਸੀਵਰੇਜ ਆਵੇ, ਇੱਥੋਂ ਕਰੇ ਸ਼ੁਰੂ ਕਰਿਆ ਸੀ ਜੀ, ਚਾਲੂ ਕਰਦੇ ਸੀ ਤਾਂ। ਇਹ ਸਾਡੇ ਪਿੰਡ 'ਚ ਪਾਣੀ ਪਿੰਡ ਨੂੰ ਗੰਦਾ ਜੀ, ਉਹ ਸਾਡਾ ਛੱਪੜ ਦਾ ਹਾਲ ਵੇਖਿਆ ਲੰਘਦੇ ਟੱਪ ਜਾਣ ਕਿਤੇ, ਐਡਾ ਗੰਦਾ ਵਾਲਾ ਗੱਲ ਹੀ ਛੱਡ ਦੋ। ਸਾਡੇ ਪਸ਼ੂ ਅਸੀਂ ਆਪ ਬਣਾਉਂਦੇ ਸੀ ਛੱਪੜਾਂ ਦੇ ਵਿੱਚ, ਐਡਾ ਸੋਹਣਾ ਪਾਣੀ ਸੀ, ਤੇ ਜਿਹੜਾ ਇਹਨਾਂ ਲੋਕਾਂ ਨੇ ਸਾਡਾ ਪਾਣੀ ਦਾ ਨਾਸ ਕਰਤਾ ਗੰਦਾ ਪਾਣੀ ਪਾਉਣ ਨਾਲ। ਹਾਂਜੀ, ਆਓ ਜਾਓ।
ਇੱਧਰ ਲਿਆ ਮਾਤਾ ਨੂੰ।
ਉਸ ਬਾਰੇ ਜਿਹੜੀ ਗੱਲਬਾਤ ਹੈ ਉਹ ਕੀਤੀ ਜਾ ਰਹੀ ਹੈ।
ਯਾਰ ਖੁੱਲਾ ਕਰਕੇ ਗੱਲ ਸੁਣਾ ਤੂੰ। ਉਹ ਕੋਈ ਹਾਂ।
ਆਈਡੀਆਂ ਪਿੱਛੇ ਕਰ ਲਓ ਰਮਾਣੇ ਯਾਰ, ਆਈਡੀਆਂ ਪਿੱਛੇ ਕਰ ਲਓ ਯਾਰ ਸਾਰੇ। ਬਾਈ ਸਾਰੇ ਪਿੱਛੇ ਕਰ ਲਓ ਯਾਰ ਆਈਡੀਆਂ।
ਉਹ ਤਾਂ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਗੱਲਬਾਤ ਤਾਂ ਦੱਸੋ ਨਾ।
ਆ ਜਿਹੜੇ
ਇਹਨਾਂ ਨੇ ਦੱਸੀ ਹੈ ਸਾਰੀ ਗੱਲਬਾਤ।
ਸਾਰੀ ਗੱਲ ਦੱਸ ਦਿਓ ਤੁਸੀਂ, ਆਰਾਮ ਨਾਲ ਦੱਸੋ, ਚਿੰਤਾ ਨਾ ਕਰੋ ਕੋਈ।
ਸੀਗਾ।
ਹਾਂ।
ਉਹ ਖਾਲੀ ਜਾਂਦਾ ਸੀ ਵੀ ਇਹ ਖਾਲੀ ਜਾਂਦਾ ਪਾਣੀ ਉਧਰ ਹੀ ਕੱਢ। ਪਹਿਲਾਂ ਪਾਈਪ ਉਧਰ ਦੀ ਜਾਂਦੇ ਸੀ, ਉਹ ਕਰਤੇ ਉਹਨਾਂ ਨੇ ਬੰਦ, ਤੇ ਮੁੜ ਕੇ
ਪਹਿਲਾਂ ਉਧਰ ਦੀ
ਗਾਂ ਹੀ ਵਧੀ ਜਾਂਦੇ ਯਾਰ। ਮਾੜਾ ਜਿਹਾ ਹਲੋ
ਥੱਲੇ ਕਰ ਲਓ ਨਾ, ਮਗਰ ਦੀ ਆਵੇਂ ਯਾਰ।
ਕੱਢਦਾ ਸੀ।
ਥੋੜਾ ਜਿਹਾ ਨੀਵਾਂ ਕਰ ਲੈ ਇਹਨੂੰ ਯਾਰ।
ਵੀ ਆਪਦਾ ਉਧਰ ਦੀ ਕੱਢ। ਉਹਨਾਂ ਜਦੋਂ ਇੱਥੋਂ ਗੱਲ ਬਣੀ ਆ ਤੇ ਮੁੜ ਕੇ ਤੜਕੇ ਮੌਕਾ ਦੇਖਣ ਗਏ, ਉਹਨਾਂ ਉਹਨਾਂ ਦੀ ਵੀ ਡਾਂਗਾ ਨਾਲ ਕੁੱਟਣਾ।
ਦੇਖਦੇ ਗੱਲ
ਮੁੜ ਕੇ ਡਾਂਗਾ ਨਾਲ ਡਈ ਪਏ ਕੁੱਟਣ। ਉੱਥੇ ਉੱਥੇ ਜਾ
ਆ ਜਾਓ ਅੰਦਰ ਹੀ ਆਇਓ ਸਭ।
ਲਗਾਤਾਰ
ਅੰਦਰ ਵੜ ਕੇ ਅੰਦਰ ਆ ਕੇ ਤੇ ਗੱਡੀ
ਹਰ ਚੀਜ਼ ਤੋੜੀ ਹੈ। ਅੰਦਰ ਇੱਟਾਂ ਰੋੜਾ ਜੀ, ਉੱਤੋਂ ਦੀ ਗੋਲੀਆਂ।
ਇਧਰੋਂ ਸਾਈਡ ਤੇ।
ਇੱਕ ਮਿੰਟ ਸਾਈਡ ਤੇ ਦਿਓ ਮਾੜੀ।
ਆ ਕਾਰ ਭੰਨੀ।
ਬਈ ਯਾਰ ਆਈਡੀ ਬਰਾਬਰ ਲਿਆ ਬਈ, ਇੱਧਰ ਲਿਆ।
ਕੋਈ ਯਾਰ ਆਈਡੀ ਬਾਈ ਪਿੱਛੇ ਆ ਜਾ ਯਾਰ। ਹੈਲੋ, ਮਗਰ ਆ ਜਾ ਬਾਈ, ਇੱਧਰ ਆ ਜਾ ਯਾਰ, ਆ ਜਾ ਇੱਧਰ ਆ ਜਾ।
ਜਿਹੜਾ ਹੈਗਾ ਉਹ ਲਿਆ ਜਾ ਰਿਹਾ ਹੈ ਅਤੇ ਹਾਲ ਦੀ ਘੜੀ
ਹੋਰ ਅੰਦਰ ਵੀ ਤੁਹਾਨੂੰ ਤੁਹਾਨੂੰ ਖਾਣਾ
ਆ ਜਾਓ।
ਇੱਕ ਮਿੰਟ, ਹਾਂ,
ਸਰਪੰਚ ਨਹੀਂ ਹੈ ਤਾਂ ਉਸ ਦੀ ਘਰ ਦੇ ਹਾਲਾਤ ਲੋੜ ਹੀ ਨਹੀਂ ਅੰਦਰ ਜਾਣ।
ਬਾਦੀ ਇਧਰ ਵੀ ਬਣੇ ਦਿਖਾਈ ਦੇ। ਠੀਕ ਹੋ? ਵਧੀਆ। ਉਹ ਲੇਟ ਹੋ ਗਿਆ। ਪ੍ਰਕਾਸ਼ ਇੱਧਰ ਵਿੱਚ ਬੰਦ ਕਰ ਦੇ, ਕੋਈ ਛੱਡੇ ਕੁਝ ਨਹੀਂ।
ਕੁਝ ਨਹੀਂ ਛੱਡਿਆ ਜੀ। ਕੋਈ ਸਮਾਨ ਤੋਂ ਉਹਨਾਂ ਨੂੰ ਕੀ ਮਤਲਬ ਸੀ ਸਮਝ ਤੋਂ ਸਭ ਵੀ ਤੋੜ ਗਏ, ਰਸੋਈਆਂ ਤੋੜ ਗਏ, ਪੁਲਿਸ ਨੂੰ ਡਾਕੇ ਮਾਰੇ।
ਲੈਣ ਲਈ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ।
ਦੇਖੋ, ਪਿਛਲੇ ਕਾਫੀ ਦਿਨਾਂ ਤੋਂ ਮੀਡੀਆ ਦੇ ਵਿੱਚ ਤੁਹਾਡੇ ਮਾਧਿਅਮ ਦੇ ਨਾਲ ਹੀ ਸਾਡੇ ਤੱਕ ਇਹ ਗੱਲ ਪਹੁੰਚੀ ਸੀ ਕਿ ਇੱਥੇ ਬੜਾ ਅਨਿਆਏ ਹੋਇਆ, ਅਤਿਆਚਾਰ ਹੋਇਆ। ਅੱਜ ਉਹਦੀ ਜੀਂਦੀ ਜਾਗਦੀ ਤਸਵੀਰ ਮੈਂ ਸਰਪੰਚ ਦੇ ਘਰ ਦੀ ਦੇਖ ਰਿਹਾ। ਸਰਪੰਚ ਜਿਹੜਾ ਜਿਹੜਾ ਪਿੰਡ ਦਾ ਇੱਕ ਮੋਹਤਬਰ, ਸਭ ਤੋਂ ਜਿਹੜੇ ਨੰਬਰ ਇੱਕ ਦਾ ਨਾਗਰਿਕ ਹੁੰਦਾ ਹੈ, ਜੇ ਉਹਦਾ ਹੀ ਇਹ ਹਾਲ ਹੈ ਤੇ ਫਿਰ ਬਾਕੀ ਕਿਸੇ ਦਾ ਕੀ ਹੋ ਸਕਦਾ? ਰਾਜਨੀਤਿਕ ਰੰਜਿਸ਼ਾਂ ਹੋ ਸਕਦੀਆਂ, ਪਰ ਘਰਾਂ ਦੇ ਉੱਤੇ ਹਮਲੇ ਹੋਣੇ ਔਰ ਇਦਾਂ ਦੀ ਗੱਲ। ਔਰ ਦੂਸਰਾ ਸਭ ਤੋਂ ਵੱਡੀ ਗੱਲ ਜਿਹੜੇ ਕਿ ਰੰਜਿਸ਼ਾਂ ਜਾਂ ਲੜਾਈਆਂ ਝਗੜੇ ਪਿੰਡਾਂ 'ਚ ਹੁੰਦੇ ਆ, ਪਰ ਉਹਨਾਂ ਝਗੜਿਆਂ ਨੂੰ ਸਰਕਾਰ ਜਿਹੜੀ ਆ ਉਹ ਨਜਿੱਠਣ ਲਈ ਕੰਮ ਕਰਦੀ ਹੈ, ਨਾ ਕਿ ਕਿਸੇ ਪੱਖ ਦੀ ਗੱਲ ਕਰਦੀ ਹੈ। ਇੱਥੇ ਆਣ ਕੇ ਸਾਨੂੰ ਦੇਖਣ ਨੂੰ ਇਹ ਮਿਲਿਆ ਕਿ ਇੱਕ ਪੱਖ ਦੇ ਉੱਤੇ ਸਰਪੰਚ ਦਾ ਜਿਹੜਾ ਪੱਖ ਆ, ਜੋ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਦੇ ਤੇ ਹੀ ਅਤਿਆਚਾਰ ਹੋਇਆ, ਉਹਦੇ ਤੇ ਕੁੱਟਮਾਰ ਹੋਈ, ਉਹਨਾਂ ਤੇ ਲਾਠੀਚਾਰਜ ਹੋਇਆ ਔਰ ਉਹਨਾਂ ਦੇ ਉੱਤੇ ਹੀ ਐਫ ਆਈ ਆਰ ਹੋਈ। ਜਦਕਿ ਦੂਸਰੀਆਂ ਜਿਹੜੀਆਂ ਸੀ ਮੀਡੀਆ ਦੇ ਮਾਧਿਅਮ ਨਾਲ ਗੋਲੀਆਂ ਚੱਲਦੀਆਂ ਵੀ ਦੇਖੀਆਂ, ਉਹ ਵੀਡੀਓ ਵੀ ਦੇਖੀ ਮੈਂ ਔਰ ਬਾਕੀ ਘਟਨਾ ਦੀ ਵੀ ਜਾਣਕਾਰੀ ਲਈ। ਤੇ ਜੇ ਉਹ ਐਸੇ ਹਾਲਾਤਾਂ ਦੇ ਵਿੱਚ ਪਬਲਿਕ ਦੇ ਵਿੱਚ ਜਾਂ ਦੂਸਰਿਆਂ 'ਚ ਆਪਸੀ ਰੰਜਿਸ਼ਾਂ ਹੁੰਦੀਆਂ, ਪਰ ਸਰਕਾਰਾਂ ਦਾ ਕੰਮ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ, ਉਹਨਾਂ ਨੂੰ ਠੀਕ ਕਰਨਾ ਹੁੰਦਾ, ਨਾ ਕਿ ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਹੁੰਦਾ ਹੈ। ਔਰ ਇੱਥੇ ਮੈਂ ਕਹਾਂਗਾ ਕਿ ਵੀ ਪ੍ਰਸ਼ਾਸਨ ਵੱਲੋਂ ਗੁੰਡਾਗਰਦੀ ਨੂੰ ਪ੍ਰੋਤਸਾਹਿਤ ਕੀਤਾ ਗਿਆ। ਔਰ ਇਹ ਜੇ ਇਹਨੂੰ ਦੇਖ ਕੇ ਕਹਿ ਦਈਏ ਕਿ ਹੁਣ ਦੇ ਹਾਲਾਤ ਦੇਖ ਕੇ, ਕਿਉਂਕਿ ਮੈਂ ਬਾਕੀਆਂ ਨੂੰ ਮਿਲਾਂਗਾ ਵੀ, ਹਲੇ ਫਰੀਦਕੋਟ ਵੀ ਮਿਲਾਂਗਾ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਮਿਲਾਂਗਾ, ਉਹਨਾਂ ਤੋਂ ਵੀ ਗੱਲ ਦੀ ਜਾਣਕਾਰੀ ਲਾਂਗਾ।
ਕਿ ਵੀ ਇਹ ਅ- ਜਿਹੜਾ ਇੱਕ ਪੱਖ ਇੱਕ ਪਾਸੜੀ ਜਿਹੜੀ ਆ, ਉਹ ਕਾਰਵਾਈ ਕਿਉਂ ਕੀਤੀ ਗਈ ਹੈ। ਔਰ ਜੋ ਮੈਨੂੰ ਦੱਸਿਆ ਕਿ ਇੱਥੇ ਕਾਫੀ ਲੋਕ ਜਿਹੜੇ ਆ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਤਾਂ ਲਗਭਗ ਤੀਹ ਪੰਤਾਲੀ ਲੋਕਾਂ ਨੂੰ, ਕਿ ਇੱਕ ਪਿੰਡ ਦੇ ਪੰਤਾਲੀ ਲੋਕਾਂ ਦੇ ਉੱਤੇ ਪਰਚਾ ਦਰਜ ਕਰ ਦੇਣਾ, ਔਰ ਨੈਚੁਰਲੀ ਹੈ ਕਿ ਬਾਕੀਆਂ ਦੇ ਉੱਤੇ ਵੀ ਹੋਏ ਹੋਣਗੇ ਜਿਹੜੇ ਉਹ ਘਰੋਂ ਦੌੜ ਗਏ।
ਪੰਤਾਲੀ ਦੌੜ ਗਏ।
ਇੱਕ ਤਰੀਕੇ ਨਾਲ ਤਾਂ ਪੂਰਾ ਪਿੰਡ ਉਜਾੜਨ ਦੀ ਗੱਲ ਜਿਹੜੀ ਆ, ਉਹ ਇਸ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਔਰ ਇਹ ਜਿਹੜਾ ਅਨਿਆਏ ਇਹ ਕਿਤੇ ਵੀ ਬਰਦਾਸ਼ਤ ਨਹੀਂ ਹੋ ਸਕਦਾ। ਸੋ ਉਹਦੇ ਲਈ ਅਸੀਂ ਹੁਣ ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਪਿੰਡ ਦੇ ਲੋਕ ਆ, ਜਿੱਥੇ ਵੀ ਹੋਣਗੇ, ਉਹਨਾਂ ਨੂੰ ਵੀ ਸੰਪਰਕ ਕਰਕੇ ਕਰਾਂਗੇ, ਔਰ ਨਾਲ ਨਾਲ ਅਸੀਂ ਇਹ ਕਹਾਂਗੇ ਕਿ ਅਸੀਂ ਸਾਰੀ ਪਾਰਟੀ ਜਿਹੜੀ ਹੈ ਔਰ ਉਹ ਪੀੜਿਤ ਪਰਿਵਾਰਾਂ ਦੇ ਨਾਲ ਖੜੀ ਹੈ, ਔਰ ਉਹਨਾਂ ਦੇ ਲਈ ਇਨਸਾਫ ਲਈ ਅਸੀਂ ਹਰ ਲੜਾਈ ਲੜਾਂਗੇ।
ਸਾਂਪਲਾ ਸਾਹਿਬ, ਜਿਹੜੇ ਕਾਬੂ ਕੀਤੇ ਆ ਪੰਤਾਲੀ ਲੋਕ ਕਿਹਾ ਜਾ ਰਿਹਾ, ਉਹਦੇ ਵਿੱਚ ਸਾਰੇ ਐਸਸੀ ਵਿੰਗ ਨਾਲ ਸੰਬੰਧ ਰੱਖਦੇ ਆ ਜਾਂ ਕੋਈ ਜਨਰਲ ਕੈਟਾਗਰੀ ਦੇ ਵੀ ਹੈਗੇ ਵਿੱਚ?
ਦੇਖੋ, ਮੈਨੂੰ ਪਿੰਡ ਦੇ ਲੋਕਾਂ ਦਾ ਦੱਸਿਆ, ਮੋਸਟਲੀ ਜਦ ਦੱਸਿਆ ਕਿ ਐਸਸੀ ਹੀ ਹੈ ਜੋ ਹਾਲੇ ਤੱਕ ਦੱਸਿਆ ਗਿਆ, ਔਰ ਜਿਹੜੇ ਪੀੜਿਤ ਪਰਿਵਾਰ ਉਹ ਸਾਰੇ ਐਸਸੀ ਹੈ। ਮਾਰਿਆ ਵੀ ਉਹਨਾਂ ਨੂੰ ਗਿਆ ਤੇ ਗ੍ਰਿਫਤਾਰ ਵੀ ਉਹਨਾਂ ਨੂੰ ਕੀਤਾ।
ਕੇਂਦਰ ਕਿਸ ਤਰੀਕੇ ਨਾਲ ਇਸ ਵਿੱਚ ਭਾਗੀਦਾਰੀ ਨਿਭਾਏਗਾ ਤਾਂ ਕਿ
ਨਿਸੰਦੇਹ ਕਿ ਕਿ ਵੀ ਇਹਦੇ ਚ ਮੈਂ ਐਸਸੀ ਕਮਿਸ਼ਨ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਵੀ ਇਹਦਾ ਸੰਗਿਆਨ ਲੈ ਕੇ, ਉਹ ਸ਼ਾਇਦ ਮੈਨੂੰ ਕਹਿ ਰਿਹਾ ਸੀ ਕਿ ਅਸੀਂ ਇਹਦੀ ਰਿਪੋਰਟ ਤਲਬ ਕਰ ਰਹੇ ਹਾਂ।
ਜੀ,
ਇਨਸਾਫ ਨਹੀਂ ਮਿਲਦਾ, ਲੋਕਾਂ ਦੀ ਜਿਹੜੀ ਤਾਕਤ ਬਹੁਤ ਵੱਡੀ ਹੁੰਦੀ ਹੈ। ਐਸਾ ਅਹੰਕਾਰ ਅਸੀਂ ਬਹੁਤ ਸਾਰਿਆਂ ਦਾ ਟੁੱਟਦਾ ਦੇਖਿਆ, ਤੁਸੀਂ ਵੀ ਦੇਖਿਆ ਹੋਊਗਾ। ਸੋ ਇਸ ਤਰੀਕੇ ਨਾਲ ਗੁੰਡਾਗਰਦੀ ਨਾਲ ਨਾ ਤਾਂ ਸਰਕਾਰਾਂ ਚੱਲ ਸਕਦੀਆਂ, ਉਹਨਾਂ ਨੂੰ ਵੀ ਲੋਕਾਂ ਦੀ ਸੁਣਨੀ ਹੀ ਪੈਣੀ ਹੈ, ਔਰ ਨਹੀਂ ਸੁਣੋਗੇ ਤਾਂ ਜਿਸ ਤਰੀਕੇ ਨਾਲ ਵੀ ਸੁਣਨਾ ਚਾਹਣਗੇ, ਜਿਸ ਭਾਸ਼ਾ ਨੂੰ ਸਮਝਣਾ ਚਾਹਣਗੇ, ਉਸ ਭਾਸ਼ਾ ਨਾਲ ਸਮਝਾਵਾਂਗੇ।
ਠੀਕ ਹੈ, ਠੀਕ ਹੈ।
ਤੁਹਾਡੇ ਹੱਕਾਂ ਦੇ ਖਾਤਰ ਖੜਨਗੇ, ਜਿੱਥੋਂ ਤੱਕ ਜਾਣਾ ਪਿਆ ਜਾਣਗੇ।
ਤੁਹਾਡੇ ਵਾਸਤੇ ਆਏ ਆ ਇਹ।
ਉੱਥੋਂ ਵੀ
ਇਹ ਆਪਣੇ ਬੰਦੇ ਆ।
ਹਾਂਜੀ ਹਾਂਜੀ, ਖੁੱਲ ਕੇ ਦੱਸੋ ਆਪਦੀ। ਸੋ ਹੁਣ ਕੋਈ ਗੱਲ ਤੁਹਾਡੇ ਚ ਕੋਈ ਕਹਿਣ ਵਾਲੀ ਹੈ ਤਾਂ ਮੈਨੂੰ ਕਹਿ ਦਿਓ।
ਚੁੱਪ ਜਾ, ਚੁੱਪ।
ਨਾਲ ਹੋ ਜਾ, ਨਾਲ ਹੋ ਜਾ, ਚਲੀ।
ਬਾਈ ਜੀ ਚੁੱਪ, ਬਾਈ ਜੀ ਚੁੱਪ, ਇੱਕ ਮਿੰਟ। ਹਾਂਜੀ, ਬੋਲੋ।
ਵੀ ਜਦੋਂ ਹਨਾ ਜਿਹੜੇ ਵੀ ਫੜੇ ਆ, ਜਿਨ੍ਹਾਂ ਤੇ ਪਰਚੇ ਹੋਏ ਆ ਹਨਾ, ਵੀ ਉਹਨਾਂ ਨੂੰ ਤਾਂ ਛੱਡਣਾ ਹੀ ਛੱਡਣਾ, ਸਾਡੇ ਸਰਪੰਚ ਨੂੰ ਵੀ ਨਾਲ ਛੱਡਿਆ ਜਾਵੇ, ਕਿਉਂਕਿ ਉਹਦੇ ਕਰਕੇ ਹਨਾ ਵੀ ਅਸੀਂ ਉਹਦੇ ਨਾਲ ਹੀ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਖੜਾ ਕੀਤਾ। ਇਹ ਥੋੜਾ ਵੀ ਜੇ ਉਹ ਮਤਲਬ ਕਿ ਅਸੀਂ ਗਰੀਬ ਆ ਤਾਂ ਸਾਡੇ ਚੋਂ ਜੇ ਕੋਈ ਕੋਈ ਕਦਮ ਚੱਕਦਾ ਕੋਈ। ਸਰ, ਸਾਡੇ ਆਹ ਜਿਹੜਾ ਛੱਪੜ ਆ ਹਨਾ, ਉਹ ਕਹਿੰਦੇ ਸੀਗੇ ਵੀ ਮੰਨ ਲਾ ਨਾ ਇੱਥੇ ਕੋਈ ਵਧੀਆ ਕੋਈ ਜਗ੍ਹਾ ਬਣਾਉਣੀ, ਤੁਹਾਨੂੰ ਪਤਾ ਹੀ ਕਿੱਦਾਂ ਦਾ ਛੱਪੜ, ਉਹ ਕਿੰਨਾ ਗੰਦਾ, ਉੱਥੇ ਕੋਈ ਵਧੀਆ ਕੋਈ ਪਾਰਕ ਵਗੈਰਾ 'ਚ ਕੁਝ ਵੀ ਬਣਾਉਣਾ, ਹਾਂ ਕੁਝ ਵੀ ਬਣਾਉਣ ਲੱਗਿਆ ਸੀਗਾ ਸਾਡਾ ਸਰਪੰਚ ਕੁਲਦੀਪ ਸਿੰਘ, ਤੇ ਦੂਜਾ ਸਰਪੰਚ ਉਹ ਕੌਣ, ਉਹ ਪੱਪੂ ਬੋਲਦਾ, ਕਹਿੰਦਾ ਹਾਂ ਹਾਂ ਇਹ ਮੈਂ ਜਗ੍ਹਾ ਖਰੀਦਣੀ ਆ। ਅੱਜ ਤੀਕ ਦੀ ਜੁਗੜਿਆਂ ਦੀ ਉਹ ਜਗ੍ਹਾ ਪਈ ਹੈ ਛੱਪੜ ਵਾਲੀ ਗੰਦੀ ਜਗ੍ਹਾ, ਅੱਜ ਤੀਕ ਦੀ ਤਾਂ ਉਹ ਖਰੀਦੀ ਨਹੀਂ ਗਈ। ਤੇ ਜਦੋਂ ਉਹ ਵਿਚਾਰਾ ਸਰਪੰਚ ਕੁਲਦੀਪ ਉੱਥੇ ਕੁਝ ਬਣਾਉਣ ਲੱਗਾ, ਅੱਜ ਉਹਨੂੰ ਖਰੀਦਣੀ ਆ ਗਈ। ਵੀ ਮੰਨ ਲਾ ਉਹਦੇ ਤੇ ਮੱਚ ਰਿਹਾ ਇੱਕ ਹਿਸਾਬ ਦਾ, ਵੀ ਜਦੋਂ ਉਹ ਕੁਝ ਵੀ ਚੰਗਾ ਕਰਨ ਲੱਗਦਾ ਕਰਨ ਨਹੀਂ ਦਿੰਦਾ ਉਹਨੂੰ। ਇਹ ਕਿੱਧਰ ਨੂੰ ਗੱਲ ਗਈ ਸਰ?